Punjab News Television ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਰਾਜ ਚਹਿਲ ਖਾਸ ਪ੍ਰੋਗਰਾਮ ਚਰਚਾ ਮੁੱਦਿਆਂ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਸਾਡੇ ਨਾਲ ਹਾਜ਼ਰ ਰਹਿਣਗੇ ਸੀਨੀਅਰ ਵਿਸ਼ਲੇਸ਼ਕ, ਉੱਘੇ ਸਿਆਸੀ ਮਾਹਰ ਗੁਰਮੀਤ ਪਲਾਹੀ ਜੀ। ਪਲਾਹੀ ਸਾਹਿਬ, ਸਵਾਗਤ, ਸਤਿ ਸ੍ਰੀ ਅਕਾਲ।
ਮਿਹਰਬਾਨੀ, ਸਤਿ ਸ਼੍ਰੀ ਅਕਾਲ ਸੁਖਰਾਜ ਜੀ, ਸੁਣਾਓ ਠੀਕ ਹੋ?
ਹਾਂਜੀ ਹਾਂ, ਹੋਰ ਠੀਕ ਠਾਕ ਜੀ। ਵੋਟਾਂ ਦਾ ਮਾਹੌਲ ਲਗਾਤਾਰ ਤੇਜ਼ ਹੁੰਦਾ ਜਾ ਰਿਹਾ, ਸਿਆਸੀ ਪਾਰਟੀਆਂ ਸਰਗਰਮੀਆਂ ਤੇਜ਼ ਕਰਦੀਆਂ ਜਾ ਰਹੀਆਂ ਨੇ। ਗੱਲ ਇੱਥੇ ਆਪਾਂ ਭਾਰਤੀ ਜਨਤਾ ਪਾਰਟੀ ਤੋਂ ਸ਼ੁਰੂ ਕਰਾਂਗੇ। ਤੁਹਾਨੂੰ ਪਤਾ ਹੈ ਕਿ ਪਿਛਲੇ ਸਮੇਂ ਦੌਰਾਨ ਜੋ ਕੁਝ ਕੁ ਤਕਰੀਬਨ ਦੋ ਕੁ ਸਾਲ ਪਹਿਲਾਂ ਇੱਕ ਖੇਤੀ ਕਾਨੂੰਨ ਲੈ ਕੇ ਆਉਂਦੇ ਸੀ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ, ਖੇਤੀ ਨੂੰ ਨਵੇਂ ਤਰੀਕੇ ਵਿੱਚ ਬਦਲਦੇ ਹੋਏ ਇਸ ਗੱਲ ਦਾ ਹਵਾਲਾ ਦਿੱਤਾ ਕਿ ਹੁਣ ਖੇਤੀ ਨੂੰ ਅਸੀਂ ਨਵੇਂ ਤਰੀਕੇ ਨਾਲ ਕਿਸਾਨਾਂ ਨੂੰ ਮੁਨਾਫਾ ਦੇਵਾਂਗੇ। ਉਸੇ ਤਹਿਤ ਕੁਝ ਕਾਨੂੰਨ ਬਣਾਏ ਸੀ, ਜਿਸ ਤੋਂ ਬਾਅਦ ਵੱਡੀ ਪੱਧਰ ਤੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਇਆ ਔਰ ਵੱਡਾ ਅੰਦੋਲਨ ਹੋਇਆ। ਉਸ ਤੋਂ ਬਾਅਦ ਖਾਸ ਤੌਰ ਤੇ ਇਹ ਅੰਦੋਲਨ ਜਿਹੜਾ ਖੇਤੀ ਕਾਨੂੰਨਾਂ ਖਿਲਾਫ ਹੋਇਆ ਸੀ, ਉਦੋਂ ਪੰਜਾਬ ਨੇ ਮੋਹਰੀ ਹੋ ਕੇ ਰੋਲ ਅਦਾ ਕੀਤਾ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਲੋਕ ਸਭਾ ਚੋਣਾਂ ਦਾ ਮਾਹੌਲ ਹੈ, ਲੋਕ ਸਭਾ ਦੇ ਉਮੀਦਵਾਰ ਵੀ ਕੁਝ ਕੁ ਭਾਰਤੀ ਜਨਤਾ ਪਾਰਟੀ ਨੇ ਮੈਦਾਨ ਵਿੱਚ ਉਤਾਰੇ ਨੇ, ਪਰ ਚੋਣ ਮੈਦਾਨ ਵਿੱਚ ਉਤਾਰਨ ਤੋਂ ਉਪਰੰਤ ਹੀ ਆਪਾਂ ਜੇਕਰ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ, ਉੱਥੋਂ ਉੱਘੇ ਗਾਇਕ ਹੰਸਰਾਜ ਹੰਸ ਚੋਣ ਮੈਦਾਨ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਆਏ ਨੇ, ਪਰ ਉੱਥੇ ਲਗਾਤਾਰ ਕਿਸਾਨਾਂ ਵੱਲੋਂ ਉਹਦਾ ਵਿਰੋਧ ਕੀਤਾ ਜਾ ਰਿਹਾ। ਕੀ ਲੱਗਦਾ, ਜਿੱਥੇ ਭਾਰਤੀ ਜਨਤਾ ਪਾਰਟੀ ਇੱਕ ਪਾਸੇ ਵੱਡੇ ਪੱਧਰ ਤੇ ਕਹਿ ਰਹੀ ਹੈ ਕਿ ਅਸੀਂ ਦੁਬਾਰਾ ਸਰਕਾਰ ਬਣਾਵਾਂਗੇ, ਉੱਥੇ ਹੀ ਪੰਜਾਬ 'ਚ ਅਜਿਹੇ ਸਿਆਸੀ ਹਾਲਾਤ ਬਣਦੇ ਜਾ ਰਹੇ ਨੇ, ਇਸ ਨਾਲ ਪੰਜਾਬ ਵਿੱਚ ਕਿਹੋ ਜਿਹੇ ਹਾਲਾਤ ਰਹਿਣ ਵਾਲੇ ਨੇ ਔਰ ਜਿਹੜੇ ਲਗਾਤਾਰ ਭਾਰਤੀ ਜਨਤਾ ਪਾਰਟੀ ਵਿੱਚ ਹੋਰਨਾਂ ਪਾਰਟੀਆਂ ਦੇ ਲੀਡਰ ਸ਼ਾਮਲ ਹੋ ਰਹੇ ਨੇ, ਉਹ ਕੀ ਕੁਝ ਅੱਗੇ ਦੇਖ ਕੇ ਸ਼ਾਮਲ ਹੁੰਦੇ ਜਾ ਰਹੇ, ਕਿਉਂਕਿ ਪੰਜਾਬ ਵਿੱਚ ਤਾਂ ਲਗਾਤਾਰ ਭਾਰਤੀ ਜਨਤਾ ਪਾਰਟੀ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ।
ਸੁਖਰਾਜ ਜੀ, ਚਾਰ ਸੌ ਸਤਾਰਾਂ ਭਾਜਪਾ ਨੇ ਆਪਣੀਆਂ ਲੋਕ ਸਭਾ ਸੀਟਾਂ ਦੇ ਉੱਤੇ ਆਪਣੇ ਉਮੀਦਵਾਰਾਂ ਦਾ ਐਲਾਨ ਕਰਤਾ। ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਭਾਜਪਾ ਨੇ ਵੋਟਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ ਦੀ ਖਾਤਰ ਦੂਜੀਆਂ ਪਾਰਟੀਆਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਲੋਕ ਨੇ ਆਪਣੀ ਪਾਰਟੀ ਵਿੱਚ ਸ਼ਾਮਲ ਕੀਤੇ ਨੇ, ਤੇ ਇਹਨਾਂ ਦੀ ਗਿਣਤੀ ਜਿਹੜੀ ਹੈ ਉਹ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਚਾਰ ਸੌ ਸਤਾਰਾਂ ਵਿੱਚੋਂ ਅਠਾਈ ਪਰਸੈਂਟ ਜਿਹੜੇ ਨੇ ਉਹ ਬਾਹਰਲੇ ਜਿਹੜੀਆਂ ਪਾਰਟੀਆਂ ਨੇ ਉਹਨਾਂ ਵਿੱਚੋਂ ਆਏ ਹੋਏ ਉਮੀਦਵਾਰ ਨੇ। ਕਹਿਣ ਦਾ ਭਾਵ ਇਹ ਆ ਵੀ ਜਿਸ ਵੇਲੇ ਉਹ ਪਾਰਟੀ ਜਿਹੜੀ ਕਿਸੇ ਵੇਲੇ ਆਪਣੇ ਸਿਧਾਂਤ ਲਈ, ਹਿੰਦੂਇਜ਼ਮ ਦੇ ਲਈ ਜਾਣੀ ਜਾਣ ਵਾਲੀ ਪਾਰਟੀ ਸੀ, ਜਿਹੜੀ ਕਿਸੇ ਹੋਰ ਪਾਰਟੀ ਦੇ ਵਰਕਰਾਂ ਨੂੰ ਆਪਣੇ ਲਾਗੇ ਨਹੀਂ ਸੀ ਲੱਗਣ ਦਿੰਦੀ, ਆਪਣੇ ਅਸੂਲਾਂ ਦੇ ਨਾਲ ਖੜੀ ਹੋਈ ਗੱਲ ਕਰਦੀ ਸੀ, ਉਹ ਹੁਣ ਬੇਅਸੂਲੀ ਹੋ ਕੇ ਉਹਨਾਂ ਲੋਕਾਂ ਨੂੰ ਜਿਹੜੇ ਪੂਰਾ ਨਿੱਠ ਕੇ ਉਹਨਾਂ ਦਾ ਵਿਰੋਧ ਕਰਦੇ ਰਹੇ ਨੇ, ਉਹਨਾਂ ਨੂੰ ਆਪਣੇ ਵਿੱਚ ਸ਼ਾਮਲ ਕਰ ਰਹੀ ਆ।
ਤੇ ਤੁਸੀਂ ਹੈਰਾਨ ਹੋਣਾ ਕਿ ਆਪਣੇ ਸਭ ਤੋਂ ਵੱਧ ਵਿਰੋਧੀ ਕਾਂਗਰਸ ਦੇ ਸੈਂਤੀ ਜਿਹੜੇ ਲੋਕ ਨੇ ਬੜੇ ਵੱਡੇ ਵੱਡੇ, ਜਿਨ੍ਹਾਂ ਦੇ ਵਿੱਚ ਭਾਜਪਾ ਦੇ ਵਿੱਚ ਸ਼ਾਮਲ ਹੋਇਆ ਅਮਰਿੰਦਰ ਸਿੰਘ ਵੀ ਸ਼ਾਮਲ ਹੈ, ਜਾਖੜ ਵੀ ਜਿਹੜਾ ਕਿ ਪ੍ਰਧਾਨ ਹੈ ਉਹ ਵੀ ਸ਼ਾਮਲ ਹੈ। ਪੰਦਰਾਂ ਮੁੱਖ ਮੰਤਰੀ ਨੇ ਜਿਹੜੇ ਭਾਜਪਾ ਦੇ ਵਿੱਚ ਪਿਛਲੇ ਇਸ ਸਮੇਂ ਦੇ ਦੌਰਾਨ ਸ਼ਾਮਲ ਕੀਤੇ ਗਏ ਨੇ। ਕਹਿਣ ਦਾ ਭਾਵ ਇਹ ਹੈ ਕਿ ਭਾਜਪਾ ਨੂੰ ਹੁਣ ਡਰ ਲੱਗਣ ਲੱਗ ਪਿਆ, ਡਰ ਪੰਜਾਬ ਵਿੱਚ ਵੱਧ ਲੱਗਣ ਲੱਗ ਪਿਆ। ਕਦੇ ਪੰਜਾਬ ਦੇ ਬਹੁਤ ਸਾਰੇ ਕਾਂਗਰਸੀ ਨੇਤਾ ਜਿਹੜੇ ਨੇ ਜਾਂ ਹੋਰ ਪਾਰਟੀਆਂ ਦੇ ਨੇਤਾ ਨੇ, ਉਹਨਾਂ ਨੂੰ ਆਪਣੇ ਪਾਲੇ ਦੇ ਵਿੱਚ ਉਹਨਾਂ ਨੇ ਕਰਨ ਦਾ ਯਤਨ ਕੀਤਾ ਹੋਇਆ। ਹਰ ਰੋਜ਼ ਤੁਸੀਂ ਖਬਰਾਂ ਸੁਣਦੇ ਹੋ ਭਾਜਪਾ ਵਿੱਚ ਕਾਂਗਰਸੀਆਂ ਦੇ ਸ਼ਾਮਲ ਹੋਣ ਦੀਆਂ। ਇਹ ਇਸ ਗੱਲ ਦਾ ਡਰ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਸਾਨਾਂ ਨੇ ਭਾਜਪਾ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਪੰਜਾਬ ਦੇ ਵਿੱਚ ਤਾਂ ਗੱਲੀਂ ਬਾਤੀਂ ਸਵਾਲ ਜਵਾਬ ਦੇ ਨਾਲ ਹੀ ਉਹਨਾਂ ਦਾ ਵਿਰੋਧ ਹੋ ਰਿਹਾ। ਇਕੱਲੇ ਪੰਜਾਬ 'ਚ ਨਹੀਂ, ਪੱਛਮੀ ਜਿਹੜੀ ਯੂਪੀ ਹੈ ਉਹਦੇ ਵਿੱਚ ਵੀ ਔਰ ਜਿਹੜਾ ਹਰਿਆਣਾ ਹੈ ਉਹਦੇ ਵਿੱਚ ਵੀ ਲੱਠ ਮਾਰ ਕਿਸਾਨ ਜਿਹੜੇ ਨੇ ਉਹ ਤਾਂ ਯੂਪੀ ਜਿਹੜੇ ਭਾਜਪਾ ਵਾਲੇ ਉਮੀਦਵਾਰ ਨੇ ਉਹਨਾਂ ਦੀਆਂ ਕਾਰਾਂ ਤੱਕ ਭੰਨਣ ਤੱਕ ਜਾ ਰਹੇ ਨੇ, ਉਹਨਾਂ ਨੂੰ ਸਬਕ ਸਿਖਾ ਰਹੇ ਨੇ। ਉਹ ਸਮਝਦੇ ਨੇ ਕਿ ਸਾਨੂੰ ਕੇਂਦਰ ਦੀ ਸਰਕਾਰ ਨੇ ਲਾਰਾ ਦਿੱਤਾ ਐਮਐਸਪੀ ਦਾ ਤੇ ਉਸ ਨੂੰ ਲਾਗੂ ਨਹੀਂ ਕੀਤਾ। ਕਾਨੂੰਨ ਤਾਂ ਉਹਨਾਂ ਨੇ ਵਾਪਸ ਲੈ ਲਏ, ਉਹ ਵੀ ਵਿਰੋਧ, ਬਹੁਤ ਤਿੱਖੇ ਵਿਰੋਧ ਦੇ ਬਾਅਦ, ਪਰ ਉਹਨਾਂ ਨੇ ਆਪਣੇ ਵਾਅਦੇ ਜਿਹੜੇ ਆ ਪੂਰੇ ਨਹੀਂ ਕੀਤੇ। ਉਹ ਵਾਅਦਾ ਵੀ ਪੂਰਾ ਨਹੀਂ ਕੀਤਾ ਜਿਹਦੇ ਤਹਿਤ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਕਿਸਾਨ ਨੇ ਉਹਨਾਂ ਦੀ ਆਮਦਨ ਪੰਜਾਂ ਸਾਲਾਂ ਦੇ ਵਿੱਚ ਅਸੀਂ ਦੁੱਗਣੀ ਕਰ ਦਿਆਂਗੇ। ਤੇ ਪੰਜਾਬ ਵਿੱਚ ਇਸ ਦਾ ਪ੍ਰਭਾਵ ਜਿਹੜਾ ਹੈ ਲਗਾਤਾਰ ਵੱਧ ਦੇਖਣ ਨੂੰ ਮਿਲ ਰਿਹਾ। ਵੈਸੇ ਵੀ ਪੰਜਾਬੀ ਜਿਸ ਵੇਲੇ ਚੌਦਾਂ ਵਿੱਚ ਵੀ, ਉੱਨੀ ਵਿੱਚ ਵੀ ਮੋਦੀ ਦੀ ਲਹਿਰ ਚੱਲ ਰਹੀ ਸੀ, ਕਿਹਾ ਜਾ ਰਿਹਾ ਸੀ, ਉਸ ਵੇਲੇ ਪੰਜਾਬ ਵਿੱਚ ਕੋਈ ਲਹਿਰ ਨਹੀਂ ਸੀ, ਕਿਸੇ ਮੋਦੀ ਦੀ ਲਹਿਰ ਨਹੀਂ ਸੀ, ਤਾਂ ਉਸ ਵੇਲੇ ਵੀ ਪੰਜਾਬੀਆਂ ਨੇ ਆਪਣੀ ਇਬਾਰਤ ਆਪ ਲਿਖੀ ਸੀ। ਇਸ ਵਾਰੀ ਵੀ ਭਾਜਪਾ ਦੇ ਵਿੱਚ ਸਾਫ ਸੁਥਰੇ ਬਹੁਤ ਵਧੀਆ ਵਧੀਆ ਵੱਡੀਆਂ ਵੱਡੀਆਂ ਟੁੱਠਾਂ ਵਾਲੇ ਲੋਕ ਜਿਹੜੇ ਨੇ ਕਾਂਗਰਸੀ ਜਾਂ ਹੋਰ ਪਾਰਟੀਆਂ ਦੇ ਉਹ ਸ਼ਾਮਲ ਹੋ ਜਾਣ, ਪਰ ਪੰਜਾਬੀ ਉਹੀ ਹੀ ਕੁਝ ਕਰਨਗੇ ਜੋ ਉਹਨਾਂ ਦੇ ਮਨ ਵਿੱਚ ਹੈ। ਦੇਖੋ ਪਿਛਲੀਆਂ ਚੋਣਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ, ਉਹਦੇ ਵਿੱਚ ਕਿੱਡੇ ਧੁਰੰਧਰ, ਈਵਨ ਪ੍ਰਕਾਸ਼ ਸਿੰਘ ਬਾਦਲ ਵਰਗੇ ਲੋਕ ਜਿਨ੍ਹਾਂ ਜਿਨ੍ਹਾਂ ਨੂੰ ਕਦੇ ਉਹ ਕਿਆਸ ਵੀ ਨਹੀਂ ਸੀ ਸਕਦੇ ਕਿ ਆਪਣੀ ਉਮਰ ਦੇ ਆਖਰੀ ਵਰੇ ਵਰਿਆਂ ਦੇ ਦਰਮਿਆਨ ਉਹ ਏਡੀ ਵੱਡੀ ਹਾਰ ਦਾ ਸਾਹਮਣਾ ਕਰਨਗੇ। ਸੋ ਪੰਜਾਬੀ ਇਬਾਰਤ ਆਪ ਲਿਖਦੇ ਨੇ, ਆਪਣੇ ਢੰਗ ਦੇ ਨਾਲ ਸੋਚਦੇ ਨੇ। ਪੂਰੇ ਦੇਸ਼ ਨੂੰ ਕਈ ਵਾਰੀ ਉਹ ਇਹੋ ਜਿਹਾ ਨੀਤੀ ਸਿਧਾਂਤ ਦਿੰਦੇ ਨੇ ਕਿ ਪੂਰਾ ਦੇਸ਼ ਉਹਨਾਂ ਦੇ ਮਗਰ ਹੋ ਤੁਰਦਾ। ਆਜ਼ਾਦੀ ਦੀ ਮੂਵਮੈਂਟ ਦੇ ਵਿੱਚ ਪੰਜਾਬੀਆਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ, ਬਹੁਤ ਸਾਰੇ ਹੋਰ ਮਾਮਲਿਆਂ ਦੇ ਉੱਤੇ ਪੰਜਾਬੀਆਂ ਨੇ ਮਾਰਗਦਰਸ਼ਨ ਕੀਤਾ। ਇੱਥੋਂ ਤੱਕ ਕਿ ਖੇਤੀ ਕਾਨੂੰਨਾਂ ਦੇ ਮਾਮਲੇ ਵਿੱਚ ਵੀ ਉਹਨਾਂ ਦਾ ਰੋਲ ਜਿਹੜਾ ਹੈ ਉਹ ਬਹੁਤ ਵੱਡਾ ਹੈ, ਝੁਠਲਾਇਆ ਨਹੀਂ ਜਾ ਸਕਦਾ। ਹੁਣ ਵੀ ਭਾਜਪਾ ਨੂੰ ਸਬਕ ਸਿਖਾਉਣ ਦੀ ਗੱਲ ਜਿਹੜੀ ਹੈ ਉਹ ਪੰਜਾਬੀਆਂ ਦੇ ਹਿੱਸੇ ਆ ਰਹੀ ਹੈ ਤੇ ਖਾਸ ਕਰਕੇ ਕਿਸਾਨਾਂ ਦੇ ਹਿੱਸੇ ਆ ਰਹੀ ਹੈ, ਤੇ ਉਹ ਲਗਾਤਾਰ ਭਾਜਪਾ ਦਾ ਵਿਰੋਧ ਕਰ ਰਹੇ ਨੇ। ਮੈਂ ਬੜੇ ਇਸ ਮਾਮਲੇ ਤੇ ਬੜਾ ਸਪਸ਼ਟ ਹਾਂ, ਭਾਵੇਂ ਕਿ ਇਹ ਗੱਲ ਹੁਣ ਹੋਰ ਵੀ ਸਪਸ਼ਟ ਪਹਿਲੇ ਪੜਾਅ ਤੋਂ ਬਾਅਦ ਹੋਣੀ ਸ਼ੁਰੂ ਹੋ ਰਹੀ ਆ ਕਿ ਭਾਜਪਾ ਹੁਣ ਭਾਰਤ ਦੇ ਵਿੱਚ ਅਗਲੀ ਵੇਰ ਯਾਨੀ ਇਸ ਵੇਰ ਵੀਹ ਸੌ ਚੌਵੀ ਦੇ ਵਿੱਚ ਹਾਕਮ ਧਿਰ ਬਣ ਕੇ ਸਾਹਮਣੇ ਨਹੀਂ ਆਏਗੀ, ਸਗੋਂ ਇਹ ਜਾਪਣ ਲੱਗ ਪਿਆ ਇਹਨਾਂ ਚੋਣਾਂ, ਇਹ ਪਹਿਲੇ ਪੜਾਅ ਦੀਆਂ ਚੋਣਾਂ ਤੋਂ ਬਾਅਦ ਕਿ ਉਸ ਨੂੰ ਹਾਰ ਦਾ ਮੂੰਹ ਵੇਖਣਾ ਪਏਗਾ। ਬਿਲਕੁਲ ਉਸੇ ਢੰਗ ਦੇ ਨਾਲ ਜਿਵੇਂ ਇੰਦਰਾ ਗਾਂਧੀ ਕਹਿੰਦੀ ਸੀ ਚਾਰ ਸੌ ਸੀਟਾਂ ਮੈਂ ਜਿੱਤ ਲੈਣੀਆਂ ਨੇ, ਤੇ ਮੁੜ ਕੇ ਉਸਨੇ ਆਪਣੀ ਸੀਟ ਵੀ ਹਰਾ ਲਈ ਤੇ ਆਪਣੀ ਪਾਰਟੀ ਵੀ ਉਹਨੇ ਹਰਾ ਲਈ ਸੀ। ਇਹ ਉੱਨੀ ਸੌ ਸਤੱਤਰ ਦੀ ਗੱਲ ਹੈ। ਸਥਿਤੀਆਂ ਉਸ ਕਿਸਮ ਦੀਆਂ ਬਣਦੀਆਂ ਜਾ ਰਹੀਆਂ ਨੇ। ਉੱਨੀ ਸੌ ਇਕਵੰਜਾ ਵਿੱਚ ਵੀ ਇਸ ਕਿਸਮ ਦੀਆਂ ਬਣੀਆਂ ਸੀ, ਸਤੱਤਰ ਵਿੱਚ ਵੀ ਇਸ ਕਿਸਮ ਦੀਆਂ ਬਣੀਆਂ, ਤੇ ਮੁੜ ਕੇ ਫੇਰ ਹੁਣ ਵੀਹ ਸੌ ਚੌਵੀ ਦੇ ਵਿੱਚ ਬਿਲਕੁਲ ਇਸ ਕਿਸਮ ਦੀਆਂ ਸਥਿਤੀਆਂ ਬਣਦੀਆਂ ਜਾ ਰਹੀਆਂ ਨੇ। ਤੇ ਪੰਜਾਬ ਵਿੱਚ ਤਾਂ ਭਾਜਪਾ ਇੱਕ ਅੱਧੀ ਸੀਟ ਕੋਈ ਦੁਆਬੇ ਦੇ ਵਿੱਚੋਂ ਲੈ ਜਾਏ ਤਾਂ ਲੈ ਜਾਏ, ਨਹੀਂ ਤਾਂ ਇੱਥੇ ਉਸ ਦਾ ਹਿਸਾਬ ਕਿਤਾਬ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਲੁੜਕਦਾ ਦਿਸੇਗਾ। ਹੰਸਰਾਜ ਹੰਸ ਜਿਹੜਾ ਕਹਿੰਦਾ ਸੀ ਵੀ ਮੈਂ ਦਿੱਲੀ ਵਿੱਚ ਕਿਸੇ ਦੀ ਹੇਹ ਪੁਗਾਉਣ ਦੀ ਖਾਤਰ ਐਮਪੀ ਬਣਿਆ, ਮੈਨੂੰ ਤਾਂ ਕਿਸੇ ਦੇ ਨਾਲ ਮੈਨੂੰ ਤਾਂ ਕਿਸੇ ਦੇ ਨਾਲ ਇਸ ਗੱਲ ਦੀ ਲੋੜ ਹੀ ਨਹੀਂ ਹੈ ਕਿ ਮੈਂ ਮੈਂ ਇਸ ਇਸ ਗੱਲ ਦੀ ਲੋੜ ਹੀ ਨਹੀਂ ਕਿ ਮੈਂ ਮੁੜ ਕੇ ਐਮਪੀ ਬਣਾ। ਤੋ ਇਸੇ ਕਰਕੇ ਹੁਣ ਲੋਕ ਉਸ ਦਾ ਵੱਧ ਵਿਰੋਧ ਕਰ ਰਹੇ ਨੇ ਕਿ ਇੱਕ ਵਿਅਕਤੀ ਜਿਹੜਾ ਕਹਿੰਦਾ ਸੀ ਮੈਂ ਤਾਕਤ ਦੇ ਪਿੱਛੇ ਨਹੀਂ ਦੌੜਦਾ, ਜਿਹੜਾ ਕਹਿੰਦਾ ਸੀ ਮੈਂ ਇਸ ਕਿਸਮ ਦੀ ਗੱਲ ਨਹੀਂ ਕਰਦਾ ਕਿ ਇਸ ਕਿਸਮ ਦੀ ਗੱਲ ਬਿਲਕੁਲ ਨਹੀਂ ਕਰਦਾ ਕਿ ਮੈਂ ਤਾਕਤ ਦਾ ਭੁੱਖਾ ਆ, ਉਹ ਮੁੜ ਕੇ ਫੇਰ ਪੰਜਾਬ ਦੇ ਵਿੱਚ ਆ ਕੇ ਵੋਟਾਂ ਮੰਗਣ ਲਈ ਕਿਵੇਂ ਆ ਗਿਆ। ਲੋਕਾਂ ਨੇ ਉਹਦੇ ਖਿਲਾਫ ਕੁੰਡੇ ਖੜਕਾਉਣੇ ਸ਼ੁਰੂ ਕਰ ਦਿੱਤੇ ਨੇ।
ਜੀ ਜੀ
ਉਹ ਵੀ ਕਹਿਣ ਲੱਗ ਪਿਆ ਵੀ ਜਿਹੜੇ ਲੋਕ ਮੈਨੂੰ ਹੱਥੀਂ ਛਾਵਾਂ ਕਰਿਆ ਕਰਦੇ ਸਨ, ਅੱਜ ਮੈਨੂੰ ਭਜਾਉਣ ਦੇ ਲਈ ਬੜੇ ਤਤਪਰ ਹੋਏ ਦਿਖਾਈ ਦਿੰਦੇ ਨੇ, ਤੇ ਉਹਨਾਂ ਲੋਕਾਂ ਦੀ ਵੀ ਕਮੀ ਨਹੀਂ ਜਿਹੜੇ ਮੇਰੇ ਦੋਸਤ ਸੀ, ਪਰ ਹੁਣ ਮੇਰੀ ਦੁਸ਼ਮਣਾਂ ਵਾਲੀ ਕਤਾਰ ਦੇ ਵਿੱਚ ਜਾ ਕੇ ਖੜੇ ਹੋ ਗਏ ਨੇ।
ਜੀ
ਇਹੋ ਹਾਲ ਵੱਖੋ ਵੱਖਰੇ ਹੋਰ ਜਿਹੜੇ ਸਾਡੇ ਕੋਲ ਬਣੇ ਹੋਏ ਨੇ ਐਮਪੀਜ਼ ਬਣ ਕੇ ਭਾਜਪਾ ਦੀਆਂ ਸੀਟਾਂ ਤੇ ਖੜੇ ਹੋਏ ਨੇ। ਦੇਖੋ, ਵਿਰੋਧ ਮਹਾਰਾਣੀ ਪਟਿਆਲਾ ਨੂੰ ਵੀ ਕਰਨਾ ਸਹਿਣਾ ਪੈ ਰਿਹਾ। ਹੋਰ ਤੁਸੀਂ ਦੇਖੋ ਵੀ ਜਿਹੜਾ ਵਿਅਕਤੀ ਯੂ ਐਸ ਏ ਦੇ ਵਿੱਚ ਐਮਬੈਸਡਰ ਬਣਿਆ ਹੋਇਆ ਸੀ, ਅੰਮ੍ਰਿਤਸਰ ਦੀ ਸੀਟ ਤੇ ਆ ਕੇ ਵਿਕਾਸ ਦੀਆਂ ਗੱਲਾਂ ਕਰਦਾ ਸੀ, ਉਹ ਕਿਸਾਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਿਆ ਕਿ ਉਹਨਾਂ ਦੇ ਨਾਲ ਇਸ ਕਿਸਮ ਦੀ ਗੱਲ ਕਿਉਂ ਕੀਤੀ ਗਈ ਹੈ। ਤੋ ਇਸ ਕਿਸਮ ਦੀ ਗੱਲ ਵੀ ਐਡਾ ਵੱਡਾ ਡਿਪਲੋਮੈਟ ਮੁੜ ਕੇ ਫੇਰ ਐਮਪੀ ਦੀ ਸੀਟ ਲੜ ਰਿਹਾ ਹੋਵੇ ਤੇ ਪੰਜਾਬੀ ਜਿਹੜੇ ਨੇ ਉਹਨੂੰ ਸਵਾਲ ਕਰ ਰਹੇ ਹੋਣ ਵੀ ਭਾਈ ਤੂੰ ਤਾਂ ਪਿਛਲਗ ਬਣ ਕੇ ਭਾਜਪਾ ਦਾ ਤੁਰ ਪਿਆ, ਅਸੀਂ ਤੈਨੂੰ ਪ੍ਰਵਾਨ ਨਹੀਂ ਹੋ ਕਰਨਾ। ਤੇ ਸੱਚੀ ਮੁੱਚੀ ਦਲ ਬਦਲ ਦੀ ਇਹ ਸਾਰੀ ਸਥਿਤੀ ਵਿੱਚ ਜਿਵੇਂ ਕਿ ਪੰਜਾਬ ਵਿੱਚ ਇੱਕ ਲਹਿਰ ਜਿਹੀ ਤੁਰਦੀ ਜਾ ਰਹੀ ਹੈ ਤੇ ਦਲ ਬਦਲੂਆਂ ਨੂੰ ਸਬਕ ਸਿਖਾਉਣ ਦਾ ਵੀ ਫੈਸਲਾ ਹੋਇਆ ਹੋਇਆ ਔਰ ਭਾਜਪਾ ਨੂੰ ਵੀ ਬਾਜੀ ਮੋੜਨ ਦਾ ਪੰਜਾਬੀਆਂ ਨੇ ਫੈਸਲਾ ਕੀਤਾ ਹੋਇਆ।
ਜੀ ਬਿਲਕੁਲ, ਇੱਕ ਪਾਸੇ ਤਾਂ ਪੰਜਾਬੀਆਂ ਨੇ ਦਲ ਬਦਲੂ ਨੂੰ ਸਬਕ ਸਿਖਾਉਣ ਦਾ ਫੈਸਲਾ ਕੀਤਾ, ਉੱਧਰ ਹੀ ਦੂਸਰੇ ਪਾਸੇ ਲੱਗਦਾ ਭਾਰਤੀ ਜਨਤਾ ਪਾਰਟੀ ਦਲ ਬਦਲੂ ਸਹਾਰੇ ਹੀ ਚੋਣਾਂ ਜਿੱਤਣਾ ਚਾਹੁੰਦੀ ਹੈ, ਜੋ ਕਿ ਬੜਾ ਅਚੰਭੇ ਵਾਲਾ ਕੰਮ ਲੱਗਦਾ ਹੈਗਾ, ਔਖਾ ਵੀ ਲੱਗਦਾ ਕਿ ਇੰਜ ਕਿਵੇਂ ਜਿੱਤਿਆ ਜਾ ਸਕਦਾ ਲਗਾਤਾਰ। ਇਹ ਕੀ ਸਮਝਦੇ ਹੋ ਕਿ ਜਿਹੜੇ ਲਗਾਤਾਰ ਪਾਰਟੀਆਂ ਵਿੱਚ ਹੋਰਨਾਂ ਪਾਰਟੀਆਂ ਦੇ ਲੀਡਰ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਨੇ, ਉਹ ਕੋਈ ਆਪਣਾ ਕਿਸੇ ਮਸਲੇ ਨੂੰ ਲੈ ਕੇ ਹੋ ਰਹੇ ਜਾਂ ਕੋਈ ਨਿੱਜੀ ਮਫਾਦਾਂ ਨੂੰ ਲੈ ਕੇ, ਜਾਂ ਫਿਰ ਕੋਈ ਆਪਣੇ ਜਿਹੜੇ ਉਹਨਾਂ ਨੇ ਆਪਣੇ ਰਾਜ ਦੌਰਾਨ ਜਦੋਂ ਸੱਤਾ ਦੇ ਵਿੱਚ ਸਨ ਉਦੋਂ ਕੋਈ ਉਹਨਾਂ ਨੇ ਅਜਿਹੇ ਕੰਮ ਕੀਤੇ ਕਿ ਉਹਨਾਂ ਦੇ ਪਰਦਾ ਪਾਇਆ ਜਾ ਸਕੇ? ਕਿਉਂਕਿ ਤੁਹਾਨੂੰ ਪਤਾ ਕਿ ਲਗਾਤਾਰ ਕਈ ਥਾਵਾਂ ਤੇ ਜਿਹੜੀਆਂ ਆਪਣੀਆਂ ਦੇਸ਼ ਦੀਆਂ ਏਜੰਸੀਆਂ ਜੋ ਵੱਖ-ਵੱਖ ਤਰ੍ਹਾਂ ਦੀਆਂ ਪੜਤਾਲਾਂ ਕਰਦੀਆਂ ਨੇ, ਉਹ ਉਹਨਾਂ ਨੂੰ ਘੇਰਦੀਆਂ, ਉਹਨਾਂ ਤੋਂ ਬਚਣ ਵਾਸਤੇ ਕੀਤਾ ਜਾਂਦਾ ਹੈ।
ਸੁਖਰਾਜ ਜੀ, ਗੱਲ ਬੜੀ ਪੱਧਰੀ ਸਿੱਧੀ। ਇਸ ਸਮੇਂ ਤਾਂ ਐਵੇਂ ਲੱਗਦਾ ਕਿ ਸਿਆਸੀ ਲੋਕਾਂ ਨੇ ਆਪਣੀ ਨੈਤਿਕਤਾ ਦਾ ਦਬਾਅ ਕੱਢ ਲਿਆ। ਉਹਨਾਂ ਸਾਹਮਣੇ ਕੋਈ ਅਸੂਲ ਨਹੀਂ, ਉਹਨਾਂ ਸਾਹਮਣੇ ਕੋਈ ਸਿਧਾਂਤ ਨਹੀਂ, ਉਹਨਾਂ ਸਾਹਮਣੇ ਪਾਰਟੀ ਦਾ ਕੋਈ ਪ੍ਰੋਗਰਾਮ ਨਹੀਂ। ਉਹਨਾਂ ਸਾਹਮਣੇ ਤਾਂ ਇੱਕੋ ਗੱਲ ਹੈ ਕਿ ਅਸੀਂ ਆਪਣੇ ਨਿੱਜ ਨੂੰ ਕਿਵੇਂ ਬਚਾਉਣਾ ਹੈ। ਇਹ ਨਿੱਜ ਨੂੰ ਖਤਰਾ ਈਡੀ ਦਾ ਹੋਇਆ ਹੋਵੇ ਜਾਂ ਸੀਬੀਆਈ ਦਾ ਹੋਇਆ ਹੋਵੇ ਜਾਂ ਇਨਕਮ ਟੈਕਸ ਦਾ ਹੋਇਆ ਹੋਵੇ, ਜਾਂ ਉਹਨਾਂ ਨੂੰ ਇਸ ਗੱਲ ਦਾ ਖਤਰਾ ਪੈਦਾ ਹੋ ਗਿਆ ਹੋਵੇ ਕਿ ਉਹਨਾਂ ਨੂੰ ਟਿਕਟ ਨਹੀਂ ਮਿਲਣੀ। ਦੇਖੋ ਨਾ ਜੀ, ਹੁਣ ਲੁਧਿਆਣਾ ਦੇ ਵਿੱਚੋਂ ਬਿੱਟੂ ਜਿਹੜਾ ਹੈ, ਬੇਅੰਤ ਸਿੰਘ ਦਾ ਪੋਤਾ, ਉਸ ਨੇ ਭਾਜਪਾ ਨੂੰ ਜੁਆਇਨ ਕਰ ਲਿਆ।
ਦੋ ਚਾਰ ਦਿਨ ਪਹਿਲਾਂ ਬੜੇ ਰੌਲਾ ਪਾ ਰਿਹਾ ਸੀ ਕਿ ਭਾਜਪਾ ਭਾਜਪਾ ਹਿੰਦੀ ਹਿੰਦੂ ਹਿੰਦੁਸਤਾਨ ਦੀ ਗੱਲ ਕਰਦੀ ਹੈ, ਰਾਸ਼ਟਰਵਾਦ ਨੂੰ ਸਾਹਮਣੇ ਲਿਆ ਰਹੀ ਹੈ, ਪਰ ਫੇਰ ਉਸੇ ਗੱਲ ਦੇ ਵਿੱਚ ਉਹ ਭਾਜਪਾ ਦੇ ਜਾ ਕੇ ਪੱਲੇ ਪੈ ਗਿਆ। ਆ ਸੌ ਸਾਲ ਤੋਂ ਪਾਰਟੀ ਨਾਲ ਜੁੜੇ ਹੋਏ ਗੁਰਬੰਤਾ ਸਿੰਘ, ਜਿਹੜੇ ਦੁਆਬੇ ਦੇ ਬੜੇ ਵੱਡੇ ਨੇਤਾ ਸਨ, ਜਿਨ੍ਹਾਂ ਦੀਆਂ ਕਈ ਪੀੜ੍ਹੀਆਂ ਨੇ ਕਾਂਗਰਸ ਦੇ ਟਿਕਟ ਤੇ ਖੜੇ ਹੋ ਕੇ ਰਾਜ ਕੀਤਾ, ਉਹ ਸੌ ਸਾਲ ਦੀ ਪਾਰਟੀ ਦੇ ਨਾਲ ਜੁੜੇ ਹੋਏ ਵਿਅਕਤੀ ਦਾ ਪਰਿਵਾਰ ਦੀ ਲੇਡੀ ਜਿਹੜੀ ਹੈ, ਔਰ ਸਮਝੋ ਹੁਣ ਲੜਕਾ ਵੀ, ਉਹ ਵੀ ਕਾਂਗਰਸ ਛੱਡ ਕੇ ਚਲੇ ਗਿਆ। ਕਾਰਨ ਕੀ ਹੈ? ਕਾਰਨ ਇੱਕੋ ਸੀ ਕਿ ਉਹਨਾਂ ਨੂੰ ਕਾਂਗਰਸ ਨੇ ਟਿਕਟ ਦੇਣ ਤੋਂ ਨਾ ਕਰ ਦਿੱਤੀ। ਜਾਪਦਾ ਇਹ ਹੈ ਕਿ ਜਿਹੜੇ ਲੋਕ ਇੱਕ ਵਾਰੀ ਕੋਈ ਪਾਰਟੀ ਦੇ ਟਿਕਟ ਤੇ ਜਿੱਤ ਕੇ ਜਿੱਤ ਜਾਂਦੇ ਨੇ, ਉਹ ਫਿਰ ਇਸ ਗੱਲ ਦਾ ਦਾਅਵਾ ਕਰਨ ਲੱਗ ਪੈਂਦੇ ਨੇ ਕਿ ਹੁਣ ਸਾਨੂੰ ਜਾਂ ਸਾਡੇ ਪਰਿਵਾਰ ਦੇ ਕਿਸੇ ਜੀਅ ਨੂੰ ਟਿਕਟ ਮਿਲੇ, ਹੁਣ ਕਿਸੇ ਹੋਰ ਪਾਰਟੀ ਦੇ ਨੇਤਾ ਨੂੰ, ਜਿਹੜਾ ਕੋਈ ਹੋਰ ਛੋਟਾ ਨੇਤਾ ਹੋਵੇ, ਜਿਹੜਾ ਕੰਮ ਕਰ ਰਿਹਾ ਹੋਵੇ, ਉਸ ਨੂੰ ਉਸ ਦੇ ਪੱਲੇ ਇਹ ਸੀਟ ਨਾ ਪਵੇ। ਸੋ ਭਾਵ ਨਿੱਜ ਜਿਹੜਾ ਹੈ ਉਹ ਉਹਨਾਂ ਲਈ ਮਹੱਤਵਪੂਰਨ ਹੋ ਗਿਆ। ਦੂਸਰੀ ਗੱਲ ਇਹ ਆ ਕਿ ਜਿਹਨਾਂ ਲੋਕਾਂ ਨੇ ਬੜੀਆਂ ਵੱਡੀਆਂ ਵੱਡੀਆਂ ਆਪਣੇ ਹਾਕਮ ਧਿਰ ਹੁੰਦਿਆਂ ਵਾਰਦਾਤਾਂ ਕੀਤੀਆਂ ਹੋਈਆਂ ਨੇ, ਉਹਨਾਂ ਤੇ ਕ੍ਰਿਮੀਨਲ ਕੇਸ ਨੇ, ਉਹਨਾਂ ਨੇ ਬਹੁਤ ਸਾਰੇ ਪੈਸੇ ਖਾਧੇ ਹੋਏ ਨੇ, ਉਹਨਾਂ ਦੇ ਉੱਤੇ ਕੇਸ ਚੱਲਣ ਦਾ ਖਦਸ਼ਾ ਸੀ, ਉਹਨਾਂ ਨੇ ਉਹਨਾਂ ਨੂੰ ਈਡੀ ਤੇ ਸੀਬੀਆਈ ਤੋਂ ਡਰ ਸਤਾ ਰਿਹਾ ਸੀ, ਇਸੇ ਕਰਕੇ ਭਾਜਪਾ ਦੇ ਵਿੱਚ ਉਤਰ ਗਏ।
ਜੀ
ਪਰ ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਆਪਣੀ ਆਪਣੀ ਦੂਸਰੀ ਪਾਰਟੀ ਵਿੱਚ ਦਿੱਖ ਬਣਾਉਣ ਲਈ ਇਸ ਕਰਕੇ ਤੁਰ ਗਏ ਕਿ ਸਾਨੂੰ ਸਾਡੀ ਆਪਣੀ ਪਾਰਟੀ ਪੁੱਛ ਨਹੀਂ ਰਹੀ। ਕੇਪੀ ਸਿੰਘ ਜਿਹੜਾ ਹੈ ਉਹ ਉਹਨੇ ਜਿਹੜਾ ਬੜਾ ਵੱਡਾ ਨੇਤਾ ਜਲੰਧਰ ਦਾ ਸੀ, ਉਸਨੇ ਅੱਜ ਅਕਾਲੀ ਦਲ ਜੁਆਇਨ ਕਰ ਲਿਆ ਕਾਂਗਰਸ ਛੱਡ ਕੇ, ਕਿਉਂਕਿ ਟਿਕਟ ਤੋਂ ਉਹਨਾਂ ਨੂੰ ਨਾ ਹੋ ਗਈ। ਸੋ ਇਸ ਕਿਸਮ ਦਾ ਜਿਹੜਾ ਘੜਮੱਸ ਪਿਆ ਹੋਇਆ, ਇਸ ਨੇ ਪੰਜਾਬ ਦਾ ਸਿਆਸੀ ਮਾਹੌਲ ਜਿਹੜਾ ਹੈ ਬੜਾ ਗਰਮਾ ਦਿੱਤਾ। ਪਰ ਇੱਕ ਗੱਲ ਬੜੀ ਪੱਧਰੀ ਸਿੱਧੀ ਮੇਰੇ ਸਾਹਮਣੇ ਦੇਖਣ ਨੂੰ ਮੇਰੀ ਸਮਝ ਵਿੱਚ ਆਉਂਦੀ ਹੈ, ਉਹ ਇਹ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਦਲ ਬਦਲੂਆਂ ਨੂੰ ਮੂੰਹ ਨਹੀਂ ਲਾਉਣਗੇ, ਭਾਵੇਂ ਉਹ ਦਲ ਬਦਲੂ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ, ਭਾਵੇਂ ਉਹ ਦਲ ਬਦਲੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਭਾਵੇਂ ਉਹ ਦਲ ਬਦਲੂ ਕਾਂਗਰਸ ਵਿੱਚ ਸ਼ਾਮਲ ਹੋਏ ਨੇ, ਭਾਵੇਂ ਉਹ ਦਲ ਬਦਲੂ ਭਾਜਪਾ ਦੇ ਵਿੱਚ ਜਾਂ ਕਿਸੇ ਹੋਰ ਪਾਰਟੀ ਦੇ ਵਿੱਚ ਗਏ ਨੇ। ਕਿਉਂਕਿ ਆਮ ਤੌਰ ਤੇ ਕੀ ਹੋਇਆ, ਪਹਿਲਾਂ ਪਾਰਟੀਆਂ ਜਿਹੜੀਆਂ ਸੀ ਉਹ ਆਪਣੇ ਅਸੂਲਾਂ ਦੇ ਹਿਸਾਬ ਦੇ ਨਾਲ ਟਿਕਟ ਦਿਆ ਕਰਦੀਆਂ ਸਨ, ਉਹ ਚੰਗਾ ਮੰਦਾ ਪਰਖਦੀਆਂ ਸਨ। ਹੁਣ ਕੀ ਹੋ ਗਿਆ, ਉਹ ਦੇਖਦੀਆਂ ਨੇ ਕਿ ਕਿਸ ਵਿਅਕਤੀ ਕੋਲ ਪੈਸੇ ਵੱਧ ਨੇ, ਕਿ ਇਸ ਵਿਅਕਤੀ ਨੇ ਬੰਦਿਆਂ ਦਾ ਝੁਰਮਟ ਜਿਹੜਾ ਆਪਣੇ ਦੁਆਲੇ ਇਕੱਠਾ ਕੀਤਾ ਹੋਇਆ ਤੇ ਕੋਈ ਨੇਤਾ ਬਣ ਗਿਆ। ਭਾਵ ਜਿਹੜੀਆਂ ਪਾਰਟੀਆਂ ਨੇ ਉਹ ਬੰਦੇ ਨੂੰ ਦੇਖਣ ਲੱਗ ਪਈਆਂ ਨੇ। ਹੁਣ ਤੁਸੀਂ ਦੇਖੋ, ਹੁਣੇ ਸ਼ਾਇਦ ਕਾਂਗਰਸ ਵੱਲੋਂ ਟਿਕਟ ਦਾ ਐਲਾਨ ਹੋ ਜਾਏਗਾ, ਰਾਣਾ ਗੁਰਜੀਤ ਸਿੰਘ ਉਹਨਾਂ ਨੂੰ ਜਾਂ ਉਹਨਾਂ ਦੇ ਪੁੱਤਰ ਨੂੰ ਟਿਕਟ ਦੇਣ ਦੀ ਗੱਲ ਜਿਹੜੀ ਹੈ ਕਾਂਗਰਸ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਦਾ ਇਲਾਕਾ ਕਪੂਰਥਲਾ ਹੈ, ਪਰ ਉਹਨਾਂ ਨੂੰ ਸੀਟ ਅਨੰਦਪੁਰ ਸਾਹਿਬ ਤੋਂ ਦਿੱਤੀ ਜਾ ਰਹੀ ਹੈ। ਦੇਖਿਆ ਇਹ ਜਾ ਰਿਹਾ ਵੀ ਕਿ ਇਸ ਵਿਅਕਤੀ ਦਾ ਭਾਰ ਕਿੱਡਾ ਹੈ, ਉਹ ਵਿਅਕਤੀ ਸੀਟ ਜਿੱਤ ਸਕਦਾ ਕਿ ਨਹੀਂ ਜਿੱਤ ਸਕਦਾ ਹੈ, ਕਿ ਉਹ ਆਪਣੇ ਤੌਰ ਤੇ ਲੜ ਸਕਦਾ ਕਿ ਨਹੀਂ ਲੜ ਸਕਦਾ ਹੈ। ਇਹਦਾ ਭਾਵ ਤਾਂ ਸਪਸ਼ਟ ਹੈ, ਗੱਲ ਅਸੂਲਾਂ ਦੀ ਨਹੀਂ, ਗੱਲ ਸੀਟਾਂ ਦੀ ਹੈ। ਸੀਟ ਜਿੱਤ ਕੇ ਹਾਕਮ ਧਿਰ ਦੇ ਕੁਰਸੀ ਦੇ ਉੱਤੇ ਕਬਜ਼ਾ ਕਰਨ ਦੀ ਹੈ ਔਰ ਲੋਕਾਂ ਨੂੰ ਮੁੜ ਕੇ ਫੇਰ ਉਸੇ ਰਾਹੇ ਪਾਉਣ ਦੀ ਹੈ ਕਿ ਇਹ ਲੋਕ ਜਿਹੜੇ ਨੇ ਸਿਰਫ ਤੇ ਸਿਰਫ ਸਾਡੇ ਵੋਟਰ ਬਣ ਕੇ ਰਹਿ ਜਾਣ ਤੇ ਉਹ ਸਾਡੇ ਉੱਤੇ ਕਿਸੇ ਕਿਸਮ ਦਾ ਸਵਾਲ ਨਾ ਕਰਨ। ਕਦੇ ਆਮ ਆਦਮੀ ਪਾਰਟੀ ਕਿਹਾ ਕਰਦੀ ਸੀ ਕਿ ਸਿਆਸੀ ਲੋਕਾਂ ਦੇ ਸਵਾਲ ਕਰੋ ਪਰਿਆਂ ਦੇ ਵਿੱਚ ਜਾ ਕੇ, ਤੇ ਅੱਜ ਜਦੋਂ ਪਰਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਉੱਤੇ ਲੋਕ ਸਵਾਲ ਕਰਦੇ ਨੇ ਤੇ ਉਹ ਉੱਥੇ ਉਹਨਾਂ ਨੂੰ ਡਾਂਗਾਂ ਵੀ ਖਾਣੀਆਂ ਪੈ ਰਹੀਆਂ ਨੇ, ਉਹਨਾਂ ਨੂੰ ਉਹਨਾਂ ਨੂੰ ਅਫਸਰਾਂ ਦੇ ਰਾਹੀਂ ਧਮਕਾਉਣ ਦੀਆਂ ਗੱਲਾਂ ਵੀ ਹੋ ਰਹੀਆਂ ਨੇ। ਤੇ ਇਹ ਵੀ ਅਫਸਰ ਜਿਹੜੇ ਨੇ ਕਈ ਵਾਰੀ ਆਮ ਲੋਕਾਂ ਦੇ ਪੈਰੀਂ ਪੈਂਦੇ ਨੇ, ਹੱਥ ਜੋੜਦੇ ਨੇ ਵੀ ਭਾਈ ਤੁਹਾਡੇ ਪਿੰਡ ਆਮ ਆਦਮੀ ਪਾਰਟੀ ਦਾ ਫਲਾਨਾ ਬੰਦਾ ਆਉਣਾ, ਮੇਰੀ ਨੌਕਰੀ ਦਾ ਧਿਆਨ ਰੱਖਿਓ, ਕੋਈ ਸਵਾਲ ਨਾ ਕਰਿਓ, ਵੋਟਾਂ ਜਿਹਨੂੰ ਮਰਜ਼ੀ ਪਾ ਦਿਓ। ਤੋ ਇਸ ਕਿਸਮ ਦੀ ਸਥਿਤੀ ਬਣ ਗਈ ਹੈ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਹੈ, ਲੋਕ ਆਪਣਾ ਸਵਾਲ ਨੇਤਾਵਾਂ ਦੇ ਸਾਹਮਣੇ ਪੇਸ਼ ਕਰਨਾ ਚਾਹੁੰਦੇ ਨੇ, ਨੇਤਾ ਲੋਕ ਉਹਨਾਂ ਤੋਂ ਮੂੰਹ ਪਾਸੇ ਕਰਕੇ ਲੰਘਣਾ ਚਾਹੁੰਦੇ ਨੇ ਤੇ ਸਿਰਫ ਇੱਕੋ ਹੀ ਗੱਲ ਚਾਹੁੰਦੇ ਆ ਵੀ ਭਾਈ ਵੋਟ ਪਾ ਦਿਓ, ਕਿਸੇ ਢੰਗ ਦੇ ਨਾਲ ਵੀ ਸਾਨੂੰ ਵੋਟ ਪਾ ਦਿਓ।
ਇੱਕ ਪਾਸੇ ਲੀਡਰਾਂ ਦੀ ਪਰਿਵਾਰਵਾਦ ਹੈ, ਜੋ ਆਪਣੇ ਪਰਿਵਾਰ ਨੂੰ ਪਾਲਦੇ ਹੋਏ ਅੱਗੇ ਟਿਕਟਾਂ ਦੀ ਮੰਗ ਕਰਦੇ ਨੇ। ਉਸ ਤੋਂ ਇਲਾਵਾ ਜਿਹੜੇ ਲੀਡਰ ਲਗਾਤਾਰ ਸੱਤਾ ਦੇ ਵਿੱਚ ਨੇ, ਉਹਨਾਂ ਨੂੰ ਸੱਤਾ ਦਾ ਨਸ਼ਾ ਹੋ ਚੁੱਕਿਆ, ਉਹ ਚਾਹੁੰਦੇ ਨੇ ਕਿ ਸਾਨੂੰ ਟਿਕਟ ਮਿਲੇ। ਇੱਕ ਟਿਕਟ ਦੇ ਪਿੱਛੇ ਇੱਕ ਰੋਣ ਰੋਣ ਲੱਗ ਜਾਂਦੇ ਨੇ ਵੀ ਸਾਨੂੰ ਟਿਕਟ ਨਹੀਂ ਮਿਲੀ, ਦੂਸਰੀਆਂ ਪਾਰਟੀਆਂ ਚਲੇ ਜਾਂਦੇ ਨੇ, ਪਰ ਕਦੇ ਇਹ ਨਹੀਂ ਸੋਚਦੇ ਕਿ ਜਿਹੜੇ ਬੇਰੁਜ਼ਗਾਰ ਨੇ ਉਹ ਲਗਾਤਾਰ ਆਪਣੇ ਯੋਗਤਾ ਤੋਂ ਲੈ ਕੇ ਚੱਕੀ ਫਿਰਦੇ ਨੇ, ਦਰ ਦਰ ਭਟਕਦੇ ਫਿਰਦੇ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਦਾ ਨਹੀਂ ਹੱਲ ਹੁੰਦਾ, ਉਹ ਵਿਚਾਰੇ ਦਰ ਦਰ ਠੋਕਰਾਂ ਖਾਂਦੇ ਫਿਰਦੇ ਨੇ। ਆਪਣੇ ਟਿਕਟਾਂ ਵਾਸਤੇ ਕਿੰਨਾ ਇਹ ਆਪਣੇ ਆਪ ਨੂੰ ਐਂ ਕਰਦੇ ਨੇ ਵੀ ਅਸੀਂ ਰਹਿ ਗਏ, ਇਸ ਤਾਂ ਸਾਥੋਂ ਤਾਂ ਪਤਾ ਨਹੀਂ ਕੀ ਹੋ ਗਿਆ, ਸਾਨੂੰ ਕੁਝ ਦੁਆ ਮਿਲਣੇ ਨਹੀਂ, ਪ੍ਰਾਪਤੀ ਨਹੀਂ ਹੋਣਾ, ਪਰ ਬੇਰੁਜ਼ਗਾਰਾਂ ਵੱਲ ਕਦੇ ਵੀ ਨਹੀਂ ਸੋਚਿਆ ਜਾਂਦਾ।
ਬਿਲਕੁਲ ਬੜੀ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ। ਨੇਤਾ ਲੋਕ ਕੋਈ ਨਾ ਕੋਈ ਸਹੂਲਤਾਂ ਦੇ ਕੇ ਦਾਣੇ ਪਾਣੀ ਦੀਆਂ ਲੋਕਾਂ ਨੂੰ ਸਮਝੋ ਅਫੀਮ ਦੀ ਗੋਲੀ ਦੇਣ ਦੇ ਰਾਹ ਤੁਰੇ ਹੋਏ ਨੇ ਵੀ ਲੋਕ ਖਾਣ, ਚੁੱਪ ਕਰਕੇ ਬੈਠੇ ਰਹਿਣ। ਜੇ ਰੁਜ਼ਗਾਰ ਦੇਣ ਦੀ ਗੱਲ ਕਰਨ, ਰੁਜ਼ਗਾਰ ਮਿਲੇ, ਤਕੜੇ ਹੋ ਜਾਣਗੇ, ਫਾਈਨੈਂਸ਼ੀਅਲੀ ਤਕੜੇ ਹੋ ਜਾਣਗੇ ਤੇ ਉਹ ਸਵਾਲ ਕਰਨਗੇ ਤੇ ਉਹਨਾਂ ਦੀ ਥਾਂ ਬੈਠਣ ਦਾ ਯਤਨ ਵੀ ਕਰਨਗੇ। ਭਾਵ ਉਹ ਵੀ ਪੋਲਿਟਿਕਸ ਦੇ ਵਿੱਚ ਆ ਕੇ ਲੋਕ ਸੇਵਾ ਦੇ ਵਿੱਚ ਆਉਣ ਦੀ ਗੱਲ ਕਰਨਗੇ ਤੇ ਵੱਡੇ ਲੀਡਰਾਂ ਨੂੰ ਸਵਾਲ ਕਰਨਗੇ। ਇਹੀ ਗੱਲ ਉਹਨਾਂ ਨੂੰ ਪ੍ਰਵਾਨ ਨਹੀਂ। ਇਹ ਗੱਲ ਪ੍ਰਵਾਨ ਉਹਨਾਂ ਨੂੰ ਇਸ ਕਰਕੇ ਨਹੀਂ ਕਿ ਉਹਨਾਂ ਦੀ ਕੁਰਸੀ ਇਹਦੇ ਨਾਲ ਖੁੱਸਦੀ ਹੈ। ਅਸਲ ਵਿੱਚ ਤਾਂ ਲੋੜ ਇਹ ਹੈ ਕਿ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਏ, ਉਹ ਰੁਜ਼ਗਾਰ ਦੇਣ ਦੇ ਨਾਲ ਇਕਨੋਮੀ ਜਿਹੜੀ ਹੈ ਅੱਗੇ ਵਧੇ, ਲੋਕ ਖੁਸ਼ਹਾਲ ਹੋਣ, ਮੁੜ ਕੇ ਫਿਰ ਦੇਸ਼ ਤਰੱਕੀ ਕਰੇ। ਪਰ ਇੱਧਰ ਉਲਟ ਗੱਲ ਹੋਣੀ ਸ਼ੁਰੂ ਹੋ ਗਈ ਹੈ। ਉਹ ਇਹ ਕਿ ਧਨ ਕੁਬੇਰਾਂ ਦੇ ਹੱਥ ਕੁਦਰਤੀ ਸਰੋਤ ਫੜਾ ਦਿਓ, ਧਨ ਕੁਬੇਰਾਂ ਦੇ ਹੱਥ ਨਿੱਜੀਕਰਨ ਕਰਕੇ ਦੇਸ਼ ਦੀ ਜਿਹੜੀ ਮਾਇਆ ਹੈ ਉਹਨਾਂ ਦੇ ਪੱਲੇ ਪਾ ਦਿਓ ਤੇ ਉਹ ਦਿਨੋਂ ਦਿਨ ਵੱਡੇ ਅਮੀਰ ਬਣ ਕੇ ਸਧਾਰਨ ਲੋਕਾਂ ਦੀ ਲੁੱਟ ਦਾ ਸਾਧਨ ਬਣ ਜਾਣ। ਤੁਸੀਂ ਦੇਖੋ, ਇੱਕ ਪ੍ਰਾਈਵੇਟ ਜੌਬ ਕਰਦੇ ਆ ਤੇ ਕਿਵੇਂ ਪ੍ਰਾਈਵੇਟ ਲੋਕ ਜਿਹੜੇ ਨੇ ਉਹ ਕਿਸੇ ਕਿਰਤ ਕਰਾਉਂਦੇ ਨੇ ਤੇ ਪੈਸੇ ਘੱਟ ਦਿੰਦੇ ਨੇ, ਜਾਂ ਜੇ ਵੱਧ ਵੀ ਦਿੰਦੇ ਨੇ ਤੇ ਉਹਨਾਂ ਤੋਂ ਕੰਮ ਕਿੰਨਾ ਜ਼ਿਆਦਾ ਲੈਂਦੇ ਨੇ। ਪਰ ਦੂਜੇ ਪਾਸੇ ਜੇ ਕੋਈ ਸਰਕਾਰੀ ਨੌਕਰ ਹੈ, ਆਪਣੇ ਆਪਣਾ ਕੰਮ ਕਰਦਾ ਹੈ, ਸੁਖਾਲ ਦੇ ਨਾਲ ਰਹਿੰਦਾ, ਉਹਨੂੰ ਪੈਨਸ਼ਨ ਵੀ ਮਿਲਦੀ ਹੈ, ਉਹਨੂੰ ਆਪਣੇ ਸਮਾਜਿਕ ਸੁਰੱਖਿਆ ਦਾ ਅਹਿਸਾਸ ਵੀ ਹੁੰਦਾ। ਪਰ ਇਹ ਸਭ ਕੁਝ ਨਿੱਜੀਕਰਨ ਦੇ ਨਾਲ ਖਤਮ ਹੁੰਦਾ ਜਾ ਰਿਹਾ। ਸੋ ਜਿਹੜਾ ਕਾਰਪੋਰੇਟ ਸੈਕਟਰ ਹੈ, ਇਹ ਇੱਕ ਮਿਰਗ ਤ੍ਰਿਸ਼ਨਾ ਦੇ ਰੂਪ ਵਿੱਚ ਪੂਰੇ ਭਾਰਤ ਦੇ ਵਿੱਚ ਆਪਣਾ ਗਲਬਾ ਵਧਾ ਰਿਹਾ ਔਰ ਆਮ ਲੋਕਾਂ ਦੀ ਜ਼ਿੰਦਗੀ ਉਹਨਾਂ ਦੇ ਅੱਗੇ ਆਉਣ ਦੇ ਨਾਲ ਖਤਮ ਹੁੰਦੀ ਜਾ ਰਹੀ ਹੈ। ਤੇ ਇਹੋ ਗੱਲ ਮੋਦੀ ਸਾਹਿਬ ਕਿਸਾਨਾਂ ਦੇ ਮਾਮਲੇ ਤੇ ਕਰਨਾ ਚਾਹੁੰਦੇ ਸੀ, ਜਿਹਦਾ ਜਿਹਦਾ ਕਿਸਾਨਾਂ ਨੇ ਵਿਰੋਧ ਕੀਤਾ ਕਿ ਵੱਡੀ ਖੇਤੀ ਕਰਕੇ ਕਾਰਪੋਰੇਟਾਂ ਨੂੰ ਦੇ ਦਿਓ, ਕਿਸਾਨਾਂ ਨੂੰ ਉੱਥੇ ਸਧਾਰਨ ਕੰਮ ਕਰਨ ਵਾਲੇ ਲੋਕਾਂ ਦੇ ਵਿੱਚ ਭਰਤੀ ਕਰ ਦਿਓ ਔਰ ਅੱਠਾਂ ਦਸਾਂ ਸਾਲਾਂ ਬਾਅਦ ਉਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਬੰਜਰ ਕਰਕੇ ਮੁੜ ਕੇ ਉਹਨਾਂ ਦੇ ਹਵਾਲੇ ਕਰ ਦਿਓ ਤੇ ਉਹ ਫਿਰ ਤੁਰੇ ਫਿਰਨ, ਜਾਂ ਉਹਨਾਂ ਦੀ ਜ਼ਮੀਨ ਹਥਿਆ ਲਓ ਜੇ ਉਹ ਇੰਨੇ ਜੋਗੇ ਨਾ ਰਹਿਣ ਕਿ ਉਹਨਾਂ ਦੀ ਜ਼ਮੀਨ ਦੇ ਵਿੱਚ ਕੁਝ ਨਿਕਲਦਾ ਹੋਵੇ। ਸੋ ਇਹ ਸਾਰਾ ਕੁਝ ਬੜਾ ਵੱਡੇ ਪ੍ਰਖੇਪ ਦੇ ਵਿੱਚ ਸਮਝਣ ਦੀ ਲੋੜ ਹੈ। ਤੇ ਅੱਜ ਜਦੋਂ ਇਲੈਕਸ਼ਨਾਂ ਹੋ ਰਹੀਆਂ ਨੇ, ਲੋਕ ਇਹਨਾਂ ਗੱਲਾਂ ਨੂੰ ਸਮਝਣ ਵੀ ਲੱਗ ਪਏ ਨੇ, ਉਹ ਨੇਤਾਵਾਂ ਤੇ ਸਵਾਲ ਕਰਨ ਲੱਗ ਪਏ ਨੇ ਤੇ ਇਸੇ ਕਰਕੇ ਹਾਕਮ ਧਿਰ ਦੇ ਲੋਕ ਛਟਪਟਾਏ ਹੋਏ ਨੇ। ਲਗਾਤਾਰ ਜਿਹੜੀ ਆਪੋਜੀਸ਼ਨ ਹੈ ਉਹ ਹਾਕਮ ਧਿਰ ਦੇ ਉੱਤੇ ਹਾਵੀ ਹੁੰਦੀ ਜਾ ਰਹੀ ਹੈ ਔਰ ਇਹ ਚੰਗਾ ਸ਼ਗਨ ਹੋਏਗਾ ਜੇ ਆਪੋਜੀਸ਼ਨ ਭਾਰੀ ਹੋਵੇ, ਹਾਕਮ ਧਿਰ ਨੂੰ ਢਾਣ ਦਾ ਕਾਮਯਾਬ ਹੋ ਜਾਏ, ਇਹ ਦੋਏ ਧਿਰਾਂ ਆਪਸ ਵਿੱਚ ਸੰਤੁਲਿਤ ਵਿੱਚ ਰਹਿਣ, ਤਾਂ ਕਿ ਇਹ ਨਾ ਹੋਵੇ ਵੀ ਇੱਕ ਵੱਡੀ ਧਿਰ ਵਜੋਂ ਅੱਗੇ ਆ ਕੇ ਉਹ ਦੇਸ਼ ਦੇ ਸੰਵਿਧਾਨ ਨੂੰ ਵੀ ਵਿਗਾੜ ਦੇਣ, ਆਪੋਜੀਸ਼ਨ ਦੀ ਤੇ ਲੋਕਾਂ ਦੀ ਪਰਵਾਹ ਨਾ ਕਰਨ ਤੇ ਉਹਨਾਂ ਦੇ ਮਸਲਿਆਂ ਨੂੰ, ਜਿਹੜੇ ਕਿ ਲੋਕ ਭਲਾਈ ਵਾਲੇ ਮਸਲੇ ਹੋਣੇ ਚਾਹੀਦੇ ਨੇ, ਸਿੱਖਿਆ ਰੁਜ਼ਗਾਰ ਦੀ ਗੱਲ ਹੋਣੀ ਚਾਹੀਦੀ ਹੈ, ਵਾਤਾਵਰਨ ਸੁਧਾਰ ਤੇ ਸਿਹਤ ਦੀ ਗੱਲ ਹੋਣੀ ਚਾਹੀਦੀ ਹੈ, ਇਸ ਤੋਂ ਅੱਖਾਂ ਮੀਟ ਕੇ ਪਰੇ ਬੈਠੇ ਰਹਿਣ।
ਜੀ ਬਿਲਕੁਲ। ਗੱਲ ਚੋਣ ਮੈਨੀਫੈਸਟੋ ਦੀ ਕਰਦੇ ਆ, ਜਦੋਂ ਵੀ ਚੋਣਾਂ ਦਾ ਮਾਹੌਲ ਹੁੰਦਾ ਹੈ, ਚਾਹੇ ਸੂਬੇ ਪੱਧਰ ਦੀ ਗੱਲ ਹੋਵੇ ਚਾਹੇ ਦੇਸ਼ ਪੱਧਰ ਦੀ ਗੱਲ, ਸਿਆਸੀ ਪਾਰਟੀਆਂ ਵੱਲੋਂ ਚੋਣ ਮੈਨੀਫੈਸਟੋ ਲੋਕਾਂ ਨੂੰ ਸਾਂਝਾ ਕੀਤਾ ਜਾਂਦਾ ਹੈ ਕਿ ਜਦੋਂ ਚੋਣਾਂ ਵਿੱਚੋਂ ਜਿੱਤ ਜਾਣਗੇ ਤਾਂ ਲੋਕਾਂ ਨੂੰ ਇਹ ਸਹੂਲਤਾਂ ਦੇਣਗੇ। ਪਰ ਕਦੇ ਇਹ ਸੋਚਿਆ ਜਾਂਦਾ, ਜਦੋਂ ਹੁਣ ਵੀ ਜੋ ਜੇਕਰ ਆਪਾਂ ਭਾਰਤੀ ਜਨਤਾ ਪਾਰਟੀ ਸਰਕਾਰ ਦੀ ਗੱਲ ਕਰੀਏ ਤਾਂ ਇਹਨਾਂ ਨੇ ਵੱਡਾ ਵਾਅਦਾ ਕੀਤਾ ਸੀ ਕਿ ਪੰਦਰਾਂ ਪੰਦਰਾਂ ਲੱਖ ਲੋਕਾਂ ਦੇ ਖਾਤਿਆਂ ਵਿੱਚ ਆਉਣਗੇ, ਜਿਸ ਨੂੰ ਉਡੀਕਦਿਆਂ ਲਗਾਤਾਰ ਲੋਕਾਂ ਦੇ ਦਸ ਸਾਲ ਬੀਤ ਚੁੱਕੇ ਬੀਤ ਗਏ, ਪਰ ਅਜੇ ਤੱਕ ਕੌਡੀ ਵੀ ਨਹੀਂ ਆਈ।
ਚਹਿਲ ਸਾਹਿਬ, ਗੱਲ ਇਹ ਆ ਵੀ ਭਾਜਪਾ ਨੇ ਪਿਛਲੇ ਵੇਰ ਉੱਨੀ ਵੀਹ ਸੌ ਉੱਨੀ ਦੇ ਵਿੱਚ ਪਝੱਤਰ ਸਾਲਾਂ ਦੇ ਪੂਰੇ ਹੋਣ ਤੇ ਪਝੱਤਰ ਵਾਅਦੇ ਕੀਤੇ ਸੀ। ਉਹਨਾਂ ਵਾਅਦਿਆਂ ਦੇ ਵਿੱਚੋਂ ਜਿੰਨੇ ਕੁ ਵਾਅਦੇ ਉਹਨਾਂ ਨੇ ਕੀਤੇ, ਉਹਦੇ ਵਿੱਚ ਕਾਮਯਾਬੀ ਹਾਸਲ ਨਹੀਂ ਕਰ ਸਕੇ। ਕਿਸਾਨਾਂ ਨੂੰ ਦੁੱਗਣੀ ਆਮਦਨ ਕਰਨ ਦੀ ਗੱਲ, ਰੁਜ਼ਗਾਰ ਦੇਣ ਦੀ ਗੱਲ, ਔਰਤਾਂ ਦੇ ਸਸ਼ਕਤੀਕਰਨ ਦੀ ਗੱਲ, ਇਹ ਸਾਰੀਆਂ ਗੱਲਾਂ ਉਹਨਾਂ ਵਾਅਦਿਆਂ ਦੇ ਵਿੱਚ, ਉਸ ਮੈਨੀਫੈਸਟੋ ਦੇ ਵਿੱਚ, ਉਸ ਐਲਾਨਨਾਮੇ ਦੇ ਵਿੱਚ ਸ਼ਾਮਲ ਸੀ। ਹੁਣ ਵੀ ਐਲਾਨਨਾਮਾ ਜਾਰੀ ਕਰ ਦਿੱਤਾ, ਕਾਂਗਰਸ ਨੇ ਵੀ ਕੀਤਾ, ਭਾਜਪਾ ਨੇ ਵੀ ਕਰਤਾ, ਹੋਰ ਪਾਰਟੀਆਂ ਵਾਲੇ ਵੀ ਕਰਦੇ ਨੇ। ਇਹ ਤਾਂ ਅਸਲ ਵਿੱਚ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀਆਂ ਵੋਟਾਂ ਲੈਣ ਦੀ ਗੱਲ ਹੈ। ਹੁਣ ਦੇਖੋ, ਕਾਂਗਰਸ ਵੱਲੋਂ ਵੀ ਬੜੇ ਭਰਮ ਵਾਲੇ ਮੈਨੀਫੈਸਟੋ ਜਾਰੀ ਕੀਤੇ ਜਾ ਰਹੇ ਨੇ। ਭਾਜਪਾ ਤਾਂ ਪਹਿਲਾਂ ਇਸ ਗੱਲ ਲਈ ਮਸ਼ਹੂਰ ਹੀ ਹੋ ਚੁੱਕੀ ਹੈ ਕਿ ਉਸ ਨੇ ਇਹ ਕਹਿ ਦਿੱਤਾ ਵੀ ਅਸੀਂ ਅਗਲੇ ਹੋਰ ਪੰਜ ਸਾਲ ਲੋਕਾਂ ਨੂੰ ਮੁਫਤ ਅਨਾਜ ਦੇਵਾਂਗੇ, ਅੱਸੀ ਬਿਆਸੀ ਕਰੋੜ ਲੋਕਾਂ ਨੂੰ। ਭਾਵ ਅੱਸੀ ਬਿਆਸੀ ਕਰੋੜ ਲੋਕਾਂ ਨੂੰ ਉਹ ਹੋਰ ਗਰੀਬੀ ਦੀ ਹਾਲਤ ਦੇ ਵਿੱਚ ਹੀ ਦੇਖਣਾ ਚਾਹੁੰਦੇ ਨੇ। ਉਹ ਨਹੀਂ ਚਾਹੁੰਦੇ ਵੀ ਇਹ ਲੋਕ ਤਰੱਕੀ ਕਰਨ, ਇਹ ਲੋਕ ਰੁਜ਼ਗਾਰ ਕਰਨ, ਇਹ ਅੱਸੀ ਬਿਆਸੀ ਕਰੋੜ ਦੀ ਲਾਈਨ ਦੇ ਵਿੱਚੋਂ ਨਿਕਲ ਕੇ ਇਹ ਰੁਜ਼ਗਾਰ ਦੇ ਰਸਤੇ ਪੈ ਕੇ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਉਣ। ਉਹ ਤਾਂ ਉਹਨਾਂ ਨੂੰ ਵਿਹਲੜ ਬਣਾਉਣਾ ਚਾਹੁੰਦੇ ਨੇ, ਵਿਹਲੜ ਬਣਾ ਕੇ ਉਹਨਾਂ ਦੀ ਵੋਟ ਬੈਂਕ ਜਿਹੜੀ ਹੈ ਉਹ ਉਹਨੂੰ ਹਥਿਆਉਣਾ ਚਾਹੁੰਦੇ ਨੇ। ਹੁਣ ਦੇਖੋ, ਪਹਿਲੀ ਪ੍ਰੈਸ ਦੇ ਵਿੱਚ ਜਦੋਂ ਚੋਣਾਂ ਇਸ ਵੇਲੇ ਹੋਈਆਂ ਨੇ ਤੇ ਪੈਂਹਠ ਪਰਸੈਂਟ ਵੋਟਾਂ ਜਿਹੜੀਆਂ ਨੇ ਉਹ ਮਸਾਂ ਪਈਆਂ ਨੇ, ਜਿਹਦੀ ਆਸ ਸੀ ਵੀ ਸੱਤਰ ਪਝੱਤਰ ਤੋਂ ਅੱਸੀ ਤੱਕ ਵੋਟਾਂ ਜਿਹੜੀਆਂ ਨੇ ਚੋਣ ਕਮਿਸ਼ਨ ਐਕਸਪੈਕਟ ਕਰਦਾ ਸੀ। ਉਹਨਾਂ ਲੋਕਾਂ ਨੇ ਜਿਹੜੇ ਬਿਲਕੁਲ ਨਿਰਾਸ਼ ਹੋ ਚੁੱਕੇ ਨੇ ਹਕੂਮਤ ਤੋਂ, ਉਹ ਵੋਟ ਪਾਉਣ ਲਈ ਨਹੀਂ ਗਏ। ਹੁਣ ਪੈਂਹਠ ਪਰਸੈਂਟ ਲੋਕ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਵਿੱਚੋਂ ਕੁਝ ਲੋਕ ਤੁਹਾਡੇ ਸਾਹਮਣੇ ਇਹੋ ਜਿਹੇ ਵੀ ਆ ਜਾਣੇ ਨੇ ਜਿਨ੍ਹਾਂ ਨੇ ਕਿਸੇ ਵੀ ਪਾਰਟੀ ਨੂੰ ਪਸੰਦ ਨਹੀਂ ਕੀਤਾ, ਭਾਵ ਨੋਟਾ ਜਿਹੜੀ ਹੈ ਉਹ ਵੀ ਇਹਦੇ ਵਿੱਚ ਸ਼ਾਮਲ ਹੋਏਗੀ। ਸੋ ਜਿਸ ਵੇਲੇ ਨਿਰਾਸ਼ਤਾ ਲੋਕਾਂ ਦੇ ਮਨਾਂ ਵਿੱਚ ਹੈ, ਨਿਰਾਸ਼ਤਾ ਇਸ ਕਰਕੇ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਖੋਰਾ ਲਾਇਆ ਜਾ ਰਿਹਾ।
ਧਰਮ ਨਿਰਪੱਖਤਾ ਦੀ ਰਾਜਨੀਤੀ ਤੋਂ ਮੋੜਾ ਖੱਟਿਆ ਜਾ ਰਿਹਾ। ਉਹ ਇਸ ਇਸ ਗੱਲ ਲਈ ਕਿ ਜਿਹੜੀ ਬਹੁ ਗਿਣਤੀ ਹੈ ਉਹ ਘੱਟ ਗਿਣਤੀ ਦੇ ਉੱਤੇ ਹਾਵੀ ਹੋ ਕੇ ਇੱਥੇ ਆਪਣੇ ਕਿਸਮ ਦਾ ਰਾਜ ਹਿੰਦੂ ਰਾਸ਼ਟਰਵਾਦ ਲਿਆਉਣ ਦੇ ਦੇ ਲਈ ਜਾਣੀ ਜਾਣ ਲੱਗ ਪਈ ਹੈ ਤੇ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ। ਜਿਸ ਵੇਲੇ ਉਹ ਇਸ ਸਥਿਤੀ ਵਿੱਚ ਨਹੀਂ ਹੁੰਦੇ ਕਿ ਅਸੀਂ ਹਾਕਮਾਂ ਦੇ ਸਾਹਮਣੇ ਖੜੇ ਹੋ ਕੇ ਉਹਨਾਂ ਨੂੰ ਲਲਕਾਰੀਏ, ਉਹ ਆਪਣੇ ਘਰਾਂ ਦੇ ਵਿੱਚ ਚੁੱਪ ਕਰਕੇ ਬੈਠ ਜਾਂਦੇ ਨੇ। ਤੁਸੀਂ ਦੇਖੋ ਮਨੀਪੁਰ ਦੀ ਗੱਲ, ਉੱਥੇ ਇੱਕ ਚੋਣ ਖਿੱਤੇ ਦੇ ਵਿੱਚ ਚੋਣਾਂ ਜਿਹੜੀਆਂ ਨੇ ਉਹ ਕੀਤੀਆਂ ਹੀ ਨਹੀਂ, ਜੋ ਕਰਵਾਈਆਂ ਨਹੀਂ ਜਾ ਸਕੀਆਂ, ਜ਼ੀਰੋ ਪਰਸੈਂਟ ਉੱਥੇ ਪੋਲਿੰਗ ਹੋਈ ਹੈ। ਇਹ ਕਿਸ ਗੱਲ ਦਾ ਸੰਕੇਤ ਹੈ? ਇਹ ਕੀ ਬਗਾਵਤ ਦਾ ਸੰਕੇਤ ਨਹੀਂ? ਕੀ ਇਹ ਨਿਰਾਸ਼ਤਾ ਦਾ ਸੰਕੇਤ ਨਹੀਂ? ਕੀ ਇਹ ਭਾਰਤੀ ਸੰਵਿਧਾਨ ਨੂੰ ਖੋਰਾ ਲਾਉਣ ਵਾਲੇ ਲੋਕਾਂ ਨੂੰ ਇੱਕ ਬੜਾ ਵੱਡਾ ਜਵਾਬ ਨਹੀਂ ਕਿ ਅਸੀਂ ਲੋਕ ਜਿਹੜੇ ਸ਼ਾਂਤਮਈ ਢੰਗ ਦੇ ਨਾਲ ਰਹਿਣਾ ਚਾਹੁੰਦੇ ਆ, ਸਾਡੇ ਵਿੱਚ ਫਿਰਕੂ ਵੰਡਾਂ ਪਾ ਕੇ ਸਾਨੂੰ ਇੱਕ ਦੂਜੇ ਨਾਲ ਲੜਾ ਕੇ ਇਸ ਹਾਕਮ ਧਿਰ ਨੇ ਸਾਡਾ ਸੱਤਿਆਨਾਸ਼ ਕੀਤਾ ਹੈ ਤੇ ਅਸੀਂ ਜਿਸ ਵੇਲੇ ਚੋਣਾਂ ਹੁਣ ਹੋ ਰਹੀਆਂ ਨੇ ਅਸੀਂ ਉਹਨਾਂ ਦਾ ਬਾਈਕਾਟ ਕਰਦੇ ਹਾਂ ਔਰ ਇਸ ਗੱਲ ਲਈ ਉਹਨਾਂ ਨੇ ਮੋੜਵਾਂ ਜਵਾਬ ਦਿੱਤਾ ਹੈ। ਸੋ ਇਹ ਸਾਰੀਆਂ ਗੱਲਾਂ ਪਰਖਣ ਦੀ ਲੋੜ ਹੈ। ਇਸ ਵੇਲੇ ਚੋਣਾਂ ਦਾ ਮਾਹੌਲ ਹੈ, ਲੋਕ ਸਮਝਦਾਰ ਜਿਹੜੇ ਨੇ ਅੱਗੇ ਆ ਵੀ ਰਹੇ ਨੇ ਤੇ ਸੰਭਾਵਨਾ ਇਸ ਗੱਲ ਦੀ ਬਣਦੀ ਜਾ ਰਹੀ ਹੈ ਕਿ ਇਸ ਵੇਰ ਨਤੀਜੇ ਜਿਹੜੇ ਨੇ ਉਹ ਬਿਲਕੁਲ ਉਸੇ ਢੰਗ ਦੇ ਨਾਲ ਹੋਣਗੇ ਜਿਵੇਂ ਉੱਨੀ ਸੌ ਸਤੱਤਰ ਵਿੱਚ ਹੋਏ ਸਨ।
ਜੀ ਜੀ ਸੋ ਤੁਸੀਂ ਸਾਰੀ ਸਿਆਸੀ ਸਮੀਕਰਨਾਂ ਬਾਰੇ ਬੜੀ ਬਰੀਕੀ ਦੇ ਨਾਲ ਚਾਨਣਾ ਪਾਇਆ ਹੈਗਾ, ਖਾਸ ਤੌਰ ਤੇ ਦੇਸ਼ ਪੱਧਰੀ ਰਾਜਨੀਤੀ ਬਾਰੇ ਦੱਸਿਆ ਹੈਗਾ। ਸੋ ਬੜਾ ਧੰਨਵਾਦੀ ਹਾਂ ਤੁਸੀਂ ਸਾਡੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ। ਆਉਣ ਦਿਨਾਂ ਵਿੱਚ ਹੋਰ ਵੀ ਆਪਾਂ ਜਿਸ ਤਰ੍ਹਾਂ ਅੱਜ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਬਾਰੇ ਗੱਲਬਾਤ ਹੋਈ ਹੈ, ਇਸੇ ਪ੍ਰਕਾਰ ਆਪਾਂ ਆਉਣ ਦਿਨਾਂ ਵਿੱਚ ਆਪਣੇ ਪ੍ਰੋਗਰਾਮਾਂ ਦੌਰਾਨ ਹੋਰਨਾਂ ਸਿਆਸੀ ਪਾਰਟੀਆਂ ਬਾਰੇ ਵੀ ਗੱਲ ਕਰਾਂਗੇ, ਕਿਹੋ ਜਿਹਾ ਉਹਨਾਂ ਦਾ ਪ੍ਰਦਰਸ਼ਨ ਰਹੇਗਾ, ਕਿਸ ਤਰ੍ਹਾਂ ਦੇ ਕੈਂਡੀਡੇਟ ਉਹਨਾਂ ਦੀ ਕਿੰਨੇ ਪ੍ਰਤੀਸ਼ਤ ਵੋਟ ਲੈ ਕੇ ਜਾਣਗੇ। ਸੋ ਤੁਸੀਂ ਧੰਨਵਾਦ ਤੁਹਾਡਾ, ਤੁਸੀਂ ਇਸ ਪ੍ਰੋਗਰਾਮ ਸ਼ਾਮਲ ਹੋਏ। ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।